ਟਾਟਾ ਬਾੜਾ ਬਿਆਲੀ ਹਜ਼ਾਰ ਵੀਰੇ।
ਅੱਛਾ, ਲੈ ਵੀ ਆਹ ਦੇਖ ਲਓ ਹੁਣ ਤੁਸੀਂ,
ਫੁੱਲ ਸਾਈਜ਼ ਵੈੜ ਵੀਰੇ, ਤਿਆਰ ਹੋਈ ਪਚਾਸੀ ਦੀ ਹੈ।
ਠੀਕ ਦੇਖ ਲਓ, ਵੀਹ ਕਿਲੋ ਵਾਲੀ ਵਹਿੜ ਦਿਖਾਉਣ ਲੱਗਿਆ, ਹਜੇ ਦਿਨ ਦਸ ਖੁੱਲੇ ਲੈ ਜੂਗੀ। ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ, ਵੱਡੇ ਕੱਦ ਕਾਠ ਵਾਲੀ ਆ ਗਈ
ਮੋਹਰਾ ਵੀ ਨਹੀਂ ਫੜਦੇ ਵੀਰੇ ਆਪਾਂ, ਹੋਰ ਦੱਸ, ਮੋਹਰੀ ਵੀ ਨਹੀਂ ਫੜੀ ਵੈੜ ਦੀ ਆਪਾਂ।
ਹੈਂ। ਸਹੀ ਗੱਲ ਆ। ਸੂਣ ਵਾਲੀ ਹੈ, ਧਾਰਾਂ ਚੈੱਕ ਕਰਵਾਈ ਜਾਂਦੇ ਆਪਾਂ ਤੁਹਾਨੂੰ।
ਆਏ ਨਹੀਂ ਬਾਈ, ਪੈਰ ਪੱਟ ਜੂ ਕਰਮ ਵਾਲੀ। ਲੈ ਲਾਂਗੇ ਅਠੱਤਰ ਦੀ ਦੇ ਦਾਂਗੇ ਵੀਰੇ।
ਅਠੱਤਰ ਦੀ, ਠੀਕ ਆ,
ਹਾਂ ਵੀਰੇ, ਸੌ ਕਿਲੋਮੀਟਰ ਟਰਾਂਸਪੋਰਟ ਫ੍ਰੀ।
ਠੀਕ ਆ ਹਨਾ।
ਹਾਂ ਵੀਰੇ, ਦੋਨੇ ਪਾਸੇ ਬਹਿ ਕੇ ਚੋਲੇ ਭਰਾ ਵੀਰ ਸੱਜਣ ਆਪਾਂ ਨੂੰ ਵੇਖਦੇ ਵੀਰੇ, ਉਹੀ ਦੱਸਣਗੇ ਰੇਟ ਸਹੀ ਹੈ ਜਾਂ ਗਲਤ ਹੈ ਜੀ।
ਅੱਛਾ, ਠੀਕ ਹੈ,
ਹਾਂ, ਖਾਤੇ ਪੈਸੇ ਨਾ ਪਾਇਆ ਕਰੋ, ਪਹਿਲਾਂ ਤਸੱਲੀ ਕਰੋ ਫੇਰ ਪੈਸੇ ਪਾਓ ਵੀਰੇ।
ਠੀਕ ਹੈ।
ਅੱਜ ਕੱਲ੍ਹ ਵੀਰੇ ਰਮਨਦੀਪ ਫਰਾਡ ਬਹੁਤ ਚੱਲ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀ ਬਾਈ ਗੁਰਮੀਤ ਕੋਲੇ। ਬਾਈ ਗੁਰਮੀਤ ਕੋਲੇ ਨਾ ਅੱਜ ਆਪਾਂ ਤੁਹਾਨੂੰ ਪੰਜ ਵਹਿੜਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ ਮਿੱਤਰੋ। ਬਾਈ ਗੁਰਮੀਤ ਦੇ ਜੇ ਪਿੰਡ ਦੀ ਗੱਲ ਕਰੀਏ ਨਾ, ਇਹ ਹਰਿਆਣੇ ਦੇ ਵਿੱਚ ਰਹਿ ਜਾਂਦਾ ਐਲਨਾਬਾਦ। ਇਹ ਤੁਸੀਂ ਚੈੱਕ ਕਰ ਲਓ, ਆਹ ਪੰਜ ਗਾਵਾਂ ਜਿਹੜੀਆਂ ਰਹਿਣਗੀਆਂ ਨਾ ਅੱਜ ਵਾਲੀ ਵੀਡੀਓ ਦੇ ਵਿੱਚ, ਇਹਨਾਂ ਦੀ ਜਾਣਕਾਰੀ ਰਹੂਗੀ ਤੇ ਬਾਕੀ ਜਿਹੜੇ ਰੇਟ ਹੋਣਗੇ ਨਾ ਉਹ ਵੀਡੀਓ ਦੇ ਵਿੱਚ ਹੀ ਹੋਣਗੇ। ਬਾਕੀ ਗਾਵਾਂ ਦੇਖ ਕੇ ਨਾ ਤੁਸੀਂ ਚੈੱਕ ਕਰਕੇ ਦੱਸਿਓ ਵੀ ਜਿਹੜੇ ਬਾਈ ਨੇ ਰੇਟ ਕੀਤੇ ਹੋਏ ਆ, ਇਹ ਰੇਟ ਗਲਤ ਹੈ ਕਿ ਸਹੀ ਆ। ਹੋਰ ਵੀ ਆਪਾਂ ਇੱਕ ਆਫਰ ਵੀ ਲਵਾਂਗੇ ਬਾਈ ਤੋਂ, ਅੱਜ ਆਪਾਂ ਨੂੰ ਕੀ ਆਫਰ ਦਿੰਦਾ ਇਹ ਵੀ ਆਪਾਂ ਤੁਹਾਨੂੰ ਪੁੱਛ ਕੇ ਦੱਸਾਂਗੇ। ਬਾਕੀ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਕਿਵੇਂ ਆ?
ਬਹੁਤ ਵਧੀਆ ਬਾਈ ਜੀ।
ਬਾਈ ਗੁਰਮੀਤ, ਜੇ ਹੁਣ ਆਪਣੇ ਫਾਰਮ ਦੀ ਗੱਲ ਕਰ ਲਈਏ ਹਨਾ, ਵੀ ਇਹ ਫਾਰਮ ਜਿਹੜਾ ਤੁਹਾਡਾ ਕਿੱਥੇ ਰਹਿ ਜਾਂਦਾ?
ਹਾਂਜੀ ਹਾਂਜੀ ਬਾਈ ਜੀ, ਇਹ ਆਪਣਾ ਵੀਰੇ ਐਲਨਾਬਾਦ ਰਹਿ ਜਾਂਦਾ ਜੀ, ਡਿਸਟ੍ਰਿਕਟ ਸਰਸਾ ਜੀ ਆਪਣਾ, ਤਹਿਸੀਲ ਐਲਨਾਬਾਦ, ਐਲਨਾਬਾਦ ਦੇ ਵਿੱਚ ਪ੍ਰੋਪਰ ਸ਼ਹਿਰ ਦੇ ਵਿੱਚ ਹੀ ਹੈ ਜੀ।
ਠੀਕ ਹੈ, ਸ਼ਹਿਰ ਦੇ ਵਿੱਚ ਹੀ ਆ।
ਹਾਂਜੀ ਬਾਈ ਜੀ।
ਠੀਕ ਆ। ਗੁਰਮੀਤ ਮੈਨੂੰ ਐਂ ਦੱਸ, ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਹਨਾ, ਅੱਜ ਆਪਣੀ ਦੂਜੀ ਵੀਡੀਓ ਆ, ਤੇ ਕਿਵੇਂ ਰਿਹਾ ਤੈਨੂੰ?
ਹਾਂਜੀ ਬਾਈ ਜੀ, ਹਾਂਜੀ ਹਾਂਜੀ ਬਾਈ ਜੀ, ਬਹੁਤ ਵਧੀਆ ਰਿਸਪੌਂਸ ਰਿਹਾ ਬਾਈ ਜੀ, ਤੇ ਭਰਾਵਾਂ ਨੇ ਬੜਾ ਹੀ ਪਿਆਰ ਸਤਿਕਾਰ ਦਿੱਤਾ ਤੇ ਫੋਨ ਕਾਲ ਬਹੁਤ ਆਏ, ਆਪਣੇ ਕੋਲੇ ਅਸਲ ਮਾਲ ਹੀ ਮੁੱਕ ਗਿਆ।
ਠੀਕ ਹੈ। ਅੱਛਾ, ਤੇ ਪੰਜਾਬ ਵਾਲੇ ਭਰਾਵਾਂ ਨੇ ਮਤਲਬ ਜਿਹੜੀ ਹੈਗੀ ਚੰਗੀ ਸਪੋਰਟ ਕੀਤੀ।
ਹਾਂਜੀ ਵੀਰੇ, ਬਹੁਤ ਵਧੀਆ ਸਪੋਰਟ ਕੀਤੀ ਬਾਈ ਜੀ। ਅੰਮ੍ਰਿਤਸਰ ਆਪਣੀਆਂ ਤਿੰਨ ਗਾਈਆਂ ਗਈਆਂ ਆਨਲਾਈਨ, ਤੇ ਬਾਕੀ ਆਪਣਾ ਮਾਲ ਵੀਰੇ ਘਰੇ ਹੀ ਵੇਚਿਆ ਸੀ ਸਾਰਾ।
ਠੀਕ ਹੈ, ਠੀਕ ਹੈ ਗੱਲ।
ਹਾਂਜੀ ਬਾਈ ਜੀ।
ਅੱਛਾ ਗੁਰਮੀਤ, ਜੇ ਹੁਣ ਅੱਜ ਵਾਲੀ ਵੀਡੀਓ ਦੇ ਵਿੱਚ ਅੱਜ ਆਪਾਂ ਪੰਜ ਨਗ ਦਿਖਾਉਣੇ ਆ, ਤੇ ਪੰਜਾਂ ਦੇ ਰੇਟ ਜਿਹੜੇ ਵਾਜਬ ਰਹਿਣਗੇ?
ਹਾਂਜੀ ਹਾਂਜੀ ਬਾਈ ਜੀ। ਬਾਈ ਜੀ ਵਾਜਬ ਹੀ ਰਹਿਣਗੇ, ਭਰਾ ਹੀ ਦੱਸਣਗੇ ਰੇਟ ਤਾਂ ਆਪਣੇ ਜੀ।
ਠੀਕ ਹੈ,
ਮੈਂ ਤੁਹਾਨੂੰ ਪਹਿਲਾਂ ਪਹਿਲੀ ਵੀਡੀਓ 'ਚ ਬਾਈ ਜੀ ਇਹ ਗੱਲ ਕਹੀ ਸੀ, ਆਪਣੇ ਜਿਹੜੇ ਰੇਟ ਆ ਉਹ ਭਰਾ ਹੀ ਦੱਸਣਗੇ, ਆਪਣੇ ਜਿਹੜੇ ਵੀਰ ਸੱਜਣ ਆਪਾਂ ਨੂੰ ਵੇਖਦੇ ਵੀਰੇ ਉਹ ਹੀ ਦੱਸਣਗੇ ਰੇਟ ਸਹੀ ਹੈ ਜਾਂ ਗਲਤ ਹੈ ਜੀ।
ਠੀਕ ਹੈ। ਅੱਛਾ, ਇੱਕ ਆਪਾਂ ਜਿਹੜਾ ਅੱਜ ਆਫਰ ਦੇਣਾ ਭਰਾਵਾਂ ਨੂੰ, ਉਹ ਕੀ ਮਤਲਬ ਪਹਿਲੀਆਂ ਚ ਹੀ ਦੱਸ ਦਿਓ, ਫਿਰ ਆਪਾਂ ਸਟਾਰਟ ਕਰ ਦੂੰਗਾ।
ਹਾਂਜੀ ਵੀਰੇ, ਹਾਂਜੀ। ਉਹ ਉਹ ਵੀਰੇ ਆਪਾਂ ਨਾ ਸੌ ਕਿਲੋਮੀਟਰ ਦੀ ਡਿਲੀਵਰੀ ਫਰੀ ਦੇਵਾਂਗੇ ਜੀ ਅੱਜ।
ਅੱਛਾ,
ਹਾਂ, ਸੌ ਕਿਲੋਮੀਟਰ ਤੱਕ ਕੋਈ ਵੀਰ ਆਪਣੇ ਤੋਂ ਮਾਲ ਲਊਗਾ, ਸੌ ਕਿਲੋਮੀਟਰ ਤੱਕ ਦੀ ਆਪਣੀ ਡਿਲੀਵਰੀ ਫਰੀ ਰਹੂਗੀ ਵੀਰੇ ਜੀ।
ਠੀਕ ਆ,
ਤੇ ਜਿਹੜੇ ਬਾਈ ਜੀ ਤੇਰੇ ਪਿੰਡ ਵਾਲਾ ਤਲਵੰਡੀ ਸਾਬੋ ਆਏ, ਕਈ ਵਾਰ ਵੀਰ ਵੇਖ ਲੈਂਦੇ ਵੀ ਐਲਨਾਬਾਦ ਬੜੀ ਦੂਰ ਹੈ, ਦੂਰ ਨਹੀਂ, ਉਹਨੂੰ ਐਂ ਸਮਝ ਲੈ ਵੀ ਘਰੇ ਬੈਠੇ ਜਿਵੇਂ ਉਹਨੂੰ ਧਨੌਲਾ ਹੈ ਤੇ ਉਵੇਂ ਹੀ ਵੀਰੇ ਐਲਨਾਬਾਦ ਹੈ ਜੀ।
ਹਾਂ ਠੀਕ ਆ,
ਉਹੀ ਮਤਲਬ ਨੱਬੇ ਅੱਸੀ ਕਿਲੋਮੀਟਰ ਦੇ ਦਾਇਰੇ 'ਚ ਹੀ ਹੈ ਜੀ।
ਦਾਇਰੇ ਚ ਹੀ ਹੈ।
ਉਹਨਾਂ ਤੱਕ ਤਾਂ ਆਪਾਂ ਟਰਾਂਸਪੋਰਟ ਹੀ ਫਰੀ ਦੇ ਦਿਆਂਗੇ ਬਾਈ ਜੀ।
ਅੱਛਾ, ਵੀ ਕਵਰ ਬਠਿੰਡੇ ਤੱਕ ਦਾ ਮੈਨੂੰ ਐਂ ਲੱਗਦਾ
ਬਿਲਕੁਲ। ਬਠਿੰਡਾ, ਸਾਬੋ, ਤਲਵੰਡੀ ਇੱਥੋਂ ਤੱਕ ਡਿਲੀਵਰੀ ਫਰੀ ਹੈ ਜੀ, ਸੌ ਕਿਲੋਮੀਟਰ ਤੱਕ ਫਰੀ ਹੈ ਬਾਈ ਜੀ।
ਮੈਂ ਸੌ ਕਿਲੋਮੀਟਰ ਦੇ ਵਿੱਚ ਆ ਜੂ। ਠੀਕ ਆ।
ਹਾਂਜੀ ਵੀਰੇ।
ਗੁਰਮੀਤ, ਜਿਹੜੀ ਤੇਰੇ ਕੋਲੇ ਪਹਿਲੇ ਨੰਬਰ ਤੇ ਵਹਿੜ ਆ ਗਈ ਆਹ ਵੱਡੇ ਕੱਦ ਕਾਠ ਵਾਲੀ, ਇਸ ਵਹਿੜ ਦਾ ਮੈਨੂੰ ਸੂਆ ਦੱਸ ਵੀਰੇ, ਕਿੰਨਵਾਂ ਸੂਆ?
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ ਵੀਰੇ। ਸੂਆ ਬਾਈ ਰਮਨਦੀਪ ਇਹਦਾ ਹੈਗਾ ਦੂਜਾ।
ਦੂਜਾ ਸੂਆ।
ਇਹ ਸਾਹੀਵਾਲ ਤੇ ਜਰਸੀ ਦਾ ਮਿਕਸ ਹੈ ਵੀਰੇ।
ਠੀਕ ਹੈ, ਮਤਲਬ ਆਪਣੇ ਕੰਨੀ ਸਾਡੇ ਕੰਨੀ ਕਹਿੰਦੇ ਵੀ ਇਹ ਪੰਜਾਬ ਵਾਲੀ ਵੱਡੀ ਜਰਸੀ।
ਆ ਪੰਜਾਬ ਵਾਲੀ ਵੱਡੀ ਜਰਸੀ, ਕ੍ਰੋਸ ਵਾਲੀ ਜਰਸੀ ਕਹਿੰਦੇ ਨੇ ਵੀਰੇ ਜਿਹਨੂੰ, ਉਹ ਚੀਜ਼ ਹੀ ਹੈ ਵੀਰੇ।
ਠੀਕ ਠੀਕ ਆ ਗੱਲ, ਉਹ ਚੀਜ਼ ਆ। ਕਿੰਨੇ ਦਿਨ ਬਾਕੀ ਪਏ ਆ?
ਦੇਣੇ ਦੇ ਵੀਰੇ ਸੱਤ ਅੱਠ ਪੱਕੀ ਹੈ ਜੀ।
ਸੱਤ ਅੱਠ ਦਿਨ ਬਾਕੀ ਆ। ਤੇ ਮੈਨੂੰ ਐਂ ਦੱਸ ਦੇ ਗੁਰਮੀਤ।
ਸੁਭਾਅ ਬਾਈ ਜੀ ਤੁਸੀਂ ਆਪ ਵੇਖ ਲਓ, ਕਹਿਣ ਦੀ ਜ਼ਰੂਰਤ ਹੀ ਨਹੀਂ ਵੀਰੇ।
ਅੱਛਾ ਠੀਕ ਆ, ਤੇ ਮੈਨੂੰ ਐਂ ਦੱਸ, ਇਹ ਜੇ ਗੱਲ ਕਰਕੇ ਦੁੱਧ ਕਿੰਨਾ ਪਾ ਦੂ?
ਹਾਂਜੀ ਹਾਂਜੀ।
ਪਹਿ
ਦੁੱਧ ਵੀਰੇ ਨੇ ਪਹਿਲਾਂ ਨੇ ਅਠਾਰਾਂ ਉੱਨੀ ਕਿਲੋ ਪਾਇਆ।
ਪਹਿਲਾਂ ਨੇ ਅਠਾਰਾਂ ਤੇ ਰਹੂ ਵਧੀਆ।
ਹਾਂਜੀ ਵੀਰੇ, ਵਧੀਆ, ਬਹੁਤ ਠੰਡੀ, ਕੋਈ ਗਰਮੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਵੀਰੇ, ਚੰਗੀ ਗਾਂ ਹੈ ਵੀਰੇ।
ਗੁਰਮੀਤ, ਇਹਦਾ ਦੁੱਧ ਵੀ ਜਿਹੜਾ ਹੈਗਾ ਸੰਗਤ ਹਨਾ, ਫੈਂਟ ਚੰਗੀ ਆਊਗੀ।
ਦੁੱਧ ਵੀ ਵੀਰੇ ਸੰਘਣਾ ਹੋਊਗਾ ਜੀ ਇਹਦਾ। ਹਾਂਜੀ ਵੀਰੇ, ਬੜੀ ਵਧੀਆ ਜੀ।
ਖੋਲੀ ਫਿਰ ਕਰ ਆਪਾਂ ਤੋੜ ਕੇ ਦਿਖਾ ਦਈਏ। ਲੋ ਵੀ ਮਿੱਤਰੋ, ਜਿਹੜਾ ਬੰਦਾ ਕੋਈ ਇਹ ਵਹਿੜ ਨੂੰ ਪਸੰਦ ਕਰਦਾ ਤਾਂ ਨਿੱਕੀ ਵਹਿੜ ਨਾ ਮੰਨਿਓ, ਵੱਡੀ ਵਹਿੜ ਆ।
ਖੋਲ ਦਿੰਦੇ ਵੀਰੇ, ਆਇਆ ਬਾਈ, ਪੂਰਾ ਫੁੱਲ ਸਾਈਜ਼ ਯਾਰ ਆਉਂਦੀ ਵੀਰੇ।
ਠੀਕ ਆ, ਲੈ ਵੀ ਆਹ ਦੇਖ ਲਓ। ਬਾਕੀ ਯਾਰ ਲੇਵਾ ਲੂਵਾ ਹੀ ਬੜਾ ਸੋਹਣਾ। ਲੈ ਵੀ ਆਹ ਦੇਖ ਲਓ, ਲੇਵਾ ਲੂਵਾ ਜਿਹੜਾ ਹੈਗਾ ਨਾ ਪੂਰਾ ਸੋਹਣਾ, ਤੇ ਕੁਆਲਿਟੀ ਵਾਲੇ ਪੱਖ ਤੋਂ ਤੁਸੀਂ ਚੈੱਕ ਕਰੋਗੇ, ਕੱਲਾ ਕੱਲਾ ਥਣ ਲੱਗਿਆ ਹੋਇਆ। ਗੁਰਮੀਤ, ਮੈਂ ਤੈਨੂੰ ਇੱਕ ਗੱਲ ਦੱਸਦਾ, ਹੁਣ ਇੱਥੇ ਖੜਾ ਕਰਾਂ, ਹੁਣ ਬਹਿ ਕੇ ਦਿਖਾ ਇਹਦੇ ਥੱਲੇ ਮੈਨੂੰ ਵੀ ਠੰਡੀ ਹੈ ਕਿ ਗਰਮ ਆ।
ਹਾਂ ਵੀਰੇ, ਹਾਂ ਬਾਈ ਜੀ, ਰੋਕ ਲਈ ਵੀਰੇ। ਆ ਲੈ ਵੀਰੇ ਯਾਰ,
ਲੈ ਵੀ ਆਹ ਦੇਖ ਲਓ ਓਏ, ਐਨ ਬਰਫ਼ ਵਰਗੀ ਠੰਡੀ ਵਹਿੜ ਆ।
ਮੋਹਰਾ ਵੀ ਨਹੀਂ ਫੜਦੇ ਵੀਰੇ ਆਪਾਂ, ਹੋਰ ਦੱਸ, ਮੋਹਰੀ ਵੀ ਨਹੀਂ ਫੜੀ ਬੈਠਦੀ ਆਪਾਂ, ਭਾਵੇਂ ਦੋਨੇ ਪਾਸੇ ਬਹਿ ਗਈ, ਕੋਈ ਆਹ ਗੱਲ ਥੋੜੀ ਵੀ ਇਧਰੋਂ ਹਿੱਲ ਜੂਗੀ ਬੈਠ ਕਰਮ ਵਾਲੀ।
ਹੈਂ, ਸਹੀ ਗੱਲ ਆ ਓਏ। ਹੈਂ, ਲੈ ਨਾਲੇ ਕੋਈ ਓਪਰਾ ਨਹੀਂ ਹੈ ਨਾ।
ਲੈ ਨਾ ਵੀਰੇ, ਕੋਈ ਮਤਲਬ ਨਹੀਂ।
ਗੁਰਮੀਤ, ਫਿਰ ਰੇਟ ਤਾਂ ਨਹੀਂ ਇਹਦਾ ਕੋਈ, ਮੈਨੂੰ ਰੇਟ ਦੱਸ ਇੱਥੇ ਖੜੀ ਦਾ ਹੀ।
ਰੇਟ ਵੀਰੇ ਯਾਰ ਹੁਣ ਮੰਗਣ ਨੂੰ ਤਾਂ ਨੱਬੇ ਪਚਾਸੀ ਮੰਗ ਲਈ, ਉਹਦਾ ਫਾਇਦਾ ਤਾਂ ਨਹੀਂਗਾ।
ਅੱਛਾ
ਟਾਟਾ ਬਾਟੇ ਕਰ ਦਈਏ ਵੀਰੇ।
ਹਾਂ,
ਗੱਲ ਐਵੇਂ ਆ ਵੀ ਲੋਕਾਂ ਵਾਲਾ ਪਚਾਸੀ ਮੰਗੇ, ਨੱਬੇ, ਉਹਦਾ ਫਾਇਦਾ ਨਹੀਂ। ਮੈਂ ਤੁਹਾਨੂੰ ਇਹੀ ਗੱਲ ਕਹਿੰਦਾ, ਅੱਸੀ ਹਜ਼ਾਰ ਦੀ ਵੈੜ, ਦੋ ਹਜ਼ਾਰ ਮਾਨ ਆ, ਸੌ ਕਿਲੋਮੀਟਰ ਟਰਾਂਸਪੋਰਟ ਫਰੀ ਹੈ।
ਫਿਰ ਤਾਂ ਪਚੱਤਰ ਦੀ ਰਹਿ ਗਈ
ਬਸ ਜੋ ਤੁਸੀਂ ਮੰਨ ਲਓ ਜੀ ਕਿੰਨੇ ਦੀ ਰਹਿ ਗਈ ਹੁਣ, ਪਚੱਤਰ ਦੀ ਰਹਿ ਗਈ, ਮਤਲਬ ਸੌ ਕਿਲੋਮੀਟਰ ਤੱਕ ਫਰੀ ਹੈ ਤੇ ਅੱਸੀ ਹਜ਼ਾਰ ਮੁੱਲ ਹੈ ਤੇ ਦੋ ਹਜ਼ਾਰ ਛੋੜ ਤੇ ਸੌ kilometre transport free।
ਹੈ। ਠੀਕ ਹੈ, Very good, ਲੈ ਜਾ ਕਰ।
ਹਾਂਜੀ ਬਾਈ ਜੀ।
ਲੈ ਵੀ ਆਹਾ ਜਿਹੜੀ ਹੈਗੀ ਬੈੜ, ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ, ਵੱਡੇ ਕੱਦ ਕਾਠ ਵਾਲੀ ਆ ਗਈ, ਤੇ ਦੁੱਧ ਵੀ ਜਿਹੜਾ ਇਹਦਾ ਚੰਗਾ ਰਹੂਗਾ, ਲੇਵਾ ਵੀ ਸੋਹਣਾ, ਕਰਮ ਵਾਲੀ ਦਾ ਚੰਗਾ ਲੇਵਾ ਤਿਆਰ ਕਰਨਾ। ਹਜੇ ਤਾਂ ਦੇਣੇ ਤੇ ਕਿੰਨੇ ਆਖਿਆ ਸੀ?
ਅੱਜ ਤਾਂ ਵੀਰੇ ਪੱਟ ਪੱਟ ਚੀਪਾ ਹੀ ਆਉਂਦਾ, ਵੇਖ ਲਾ ਉਰੇ ਆ।
ਚੀਪਾ ਹੀ ਆਉਂਦਾ।
ਬਸ ਅੱਜ ਦੁੱਧ ਬਣਾਇਆ ਕਰਮ ਵਾਲੀ ਦਾ, ਵੇਖ ਧਾਰੋਂ ਵਿਖਾ ਦੇ, ਉਰੇ ਆ, ਇੱਧਰ ਆਇਆ, ਆ ਲੈ।
ਇਹ ਲੈ ਲਿਆ ਕਰਾਂ। ਲੈ ਵੀ ਆਹ ਦੇਖ ਲਓ, ਹਜੇ ਸੂਣ ਵਾਲੀ ਹੈ, ਧਾਰਾਂ ਚੈੱਕ ਕਰਵਾਈ ਜਾਂਦੇ ਆਪਾਂ ਤੁਹਾਨੂੰ।
ਆਏ ਨਹੀਂ ਬਾਈ ਪੈਰ ਪੱਟ ਜੂ ਕਰਮ ਵਾਲੀ,
ਧਾਰ ਧੂਰ ਤਾਂ ਚੰਗੀ।
ਬਾਹਲੇ ਚੰਗੇ ਥਾਂ ਤੋਂ ਆਈ ਵੀਰੇ ਰਮਨਦੀਪ, ਆਪਣੇ ਯਾਰਾਂ ਮਿੱਤਰਾਂ ਤੋਂ ਲਈ ਹੈ।
ਠੀਕ ਆ ਠੀਕ ਆ। ਅੱਛਾ ਗੁਰਮੀਤ, ਜਿਵੇਂ ਆਪਾਂ ਗੱਲ ਕਰ ਲਈਏ ਹੁਣ ਦੂਜੇ ਨੰਬਰ ਵਾਲੀ, ਇਹ ਵੀ ਤੇਰੀ ਵਹਿੜ ਜਿਹੜੀ ਹੈਗੀ ਆ, ਮੈਨੂੰ ਐਂ ਦੱਸ ਵੀ ਕਿੰਨੇ ਕੁ ਦਿਨ ਕੱਢਦੀ ਆ?
ਹਾਂਜੀ ਵੀਰੇ, ਇਹ ਹਫਤਾ ਦਸ ਦਿਨ ਲਊ ਵੀਰੇ।
ਹਫਤਾ ਦਸ ਦਿਨ।
ਹਾਂਜੀ,
ਠੀਕ ਆ, ਤੇ ਸੂਆ ਦੂਜਾ ਸੂਆ ਕਿੰਨੇ ਦਿਨ ਬਾਕੀ ਹੈ?
ਸੂਆ ਦੂਜਾ ਵੀਰੇ ਦਾ। ਇਹ ਦਿਨ ਹਫਤੇ ਤੋਂ ਦਸ ਦਿਨ ਲੈ ਜੂਗੇ ਵੀਰੇ, ਤੇ ਦੁੱਧ ਪਹਿਲਾਂ ਨੇ ਅਠਾਰਾਂ ਉੱਨੀ ਕਿਲੋ ਕੱਢਿਆ ਨੇ ਵੀ।
ਅੱਛਾ
ਇਹ ਵੀ ਜਰਸੀ ਦੇ ਵਿੱਚ ਕ੍ਰੋਸ ਆ ਬਾਈ ਰਮਨਦੀਪ।
ਠੀਕ ਆ, ਲੈ ਵੀ ਤੇ ਹੁਣ ਕਿੰਨਾ ਪਾਉਣਾ ਚਾਹੀਦਾ ਦੂਜੇ?
ਹਾਂਜੀ, ਵੀਹ ਕਿਲੋ ਦੁੱਧ ਪਾ ਜੂ ਵੀਰੇ,
ਲੈ ਵੀ ਆਹ ਦੇਖ ਲਓ, ਵੀਹ ਕਿਲੋ ਵਾਲੀ ਵਹਿੜ ਦਿਖਾਉਣ ਲੱਗਿਆ, ਹਜੇ ਦਿਨ ਦਸ ਖੁੱਲੇ ਲੈ ਜੂਗੀ। ਯਾਰ ਥਣ ਲੇਵਾ ਹੀ ਚੰਗਾ ਇਹ। ਯਾਰ ਮੈਨੂੰ ਐਂ ਦੱਸ, ਜਿਵੇਂ ਤੇਰੀਆਂ ਗਾਵਾਂ ਆ ਗਈਆਂ, ਤੁਹਾਡੇ ਏਰੀਏ ਦੀਆਂ ਆ ਗਈਆਂ, ਰਾਜਸਥਾਨ ਏਰੀਏ ਦੀਆਂ ਗਾਵਾਂ।
ਬਹੁਤ ਚੰਗਾ ਵੀਰੇ। ਆਪਣੇ ਰਾਜਸਥਾਨ ਦੀ ਵੀਰੇ ਸਾਰੀਆਂ ਗਾਵਾਂ। ਹਾਂਜੀ ਵੀਰੇ।
ਠੀਕ ਆ, ਆਹ ਦੇਖੋ ਹੁਣ ਤੁਸੀਂ ਯਾਰ ਇੱਕ ਗੱਲ ਤਾਂ ਹੈਗੀ ਇਹਦੇ ਥਣਾਂ ਦੀ ਕੁਆਲਿਟੀ, ਤੇ ਇੱਕ ਵਿਚਾਲੇ ਜੀ ਬੁੱਬੀ ਜੀ ਮੈਂ ਦਿਖਾਦਾ, ਇਹਦਾ ਕੋਈ ਚੱਲਦੀ ਚੁਲਦੀ।
ਨਾ ਵੀਰੇ, ਚੱਲਦੀ ਨੀ ਗੀ ਰਮਨਦੀਪ, ਨਾ ਨਾ, ਇਹ ਮਤਲਬ ਹੀ ਨਹੀਂ ਬਾਈ।
ਹਾਂ, ਇਹ ਤਾਂ ਛੋਟੀ ਜੀ ਹੈ। ਇਹਦਾ ਰੇਟ ਫਿਰ
ਇਹਦਾ ਲੈਣ ਦੇਣ ਛਿਹੱਤਰ ਹਜ਼ਾਰ ਹੈ ਜੀ।
ਟਰਾਂਸਪੋਰਟ ਸੌ ਕਿਲੋਮੀਟਰ ਫਰੀ ਹੈ, ਛਿਹੱਤਰ ਹਜ਼ਾਰ ਫਾਈਨਲ ਹੈ ਵੀਰੇ ਇਹਦਾ।
ਪਚੱਤਰ ਕਰ ਦੇਗੇ?
ਕਰ ਦੇ ਵੀਰੇ ਯਾਰ, ਕੋਈ ਗੱਲ ਨਹੀਂ।
ਲੈ ਜਾ ਕਰਾਂ।
ਹੋਰ ਦੱਸ।
ਲੈ ਵੀ ਆਹ ਦੇਖ ਲਓ, ਇਹ ਚੈੱਕ ਕਰ ਲਓ, ਵੀਹ ਕਿਲੋ ਵਾਲੀ ਰੇਟ ਪਚੱਤਰ ਹਜ਼ਾਰ ਰੁਪਿਆ। ਨਹੀਂ ਯਾਰ, ਹਜੇ ਤਾਂ ਲੇਵਾ ਹੋਰ ਬਣਾਊਗੀ।
ਬਹੁਤ ਭਰਨਾ ਵੀਰੇ, ਪਚਾਸੀ ਵਾਲਾ ਜੁਗਾੜ ਲਾਉਣਾ ਵੀਰੇ ਜੋ ਤਿਆਰ ਹੋਈ ਰਮਨਦੀਪ।
ਹੂੰ ਅੱਛਾ, ਪਚਾਸੀ ਹਜ਼ਾਰ ਦੀ।
ਹਾਂ, ਪਚਾਸੀ ਵਾਲਾ ਜੁਗਾੜ ਲਾਊ ਗਰਮ ਵਾਲੀ।
ਅਸੀਂ ਦੂਰ ਆਉਣੇ, ਫਿਰ ਸਾਡਾ ਇੰਨਾ ਕੁ ਤਾਂ ਮਨ ਕਰੇਗਾ। ਜਿਹੜੀ ਆਹ ਵਹਿੜ ਆ ਗਈ, ਇਹਦਾ ਸੂਆ?
ਇਹਦਾ ਸੂਆ ਵੀ ਦੂਜਾ ਵੀਰੇ।
ਦੂਜਾ ਸੂਆ, ਠੀਕ ਆ।
ਹਾਂਜੀ,
ਦਿਨ ਇਹਦੇ ਕਿੰਨੇ ਬਾਕੀ ਆ?
ਦਸ ਦਿਨ ਬਾਕੀ ਹੈ ਵੀਰੇ।
ਦਸ ਦਿਨ ਬਾਕੀ ਆ। ਇਹ ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ ਬਾਈ?
ਇਹਨੇ ਵੀਹ ਕਿਲੋ ਪਾਇਆ ਨਾ ਵੀਰੇ, ਵੀਹ ਕਿਲੋ ਕੱਢਿਆ ਵਾ ਦੂਜੇ ਪਹਿਲੇ ਪਹਿਲੇ ਨਹੀਂ ਆ, ਦੂਜਾ ਸੂਆ ਸੂਣੀ ਆ ਹੁਣ।
ਠੀਕ ਆ, ਦੂਜਾ ਸੂਆ, ਠੀਕ ਆ।
ਹਾਂਜੀ,
ਹਜੇ ਤਾਂ ਦਿਨ ਯਾਰ ਕਿੰਨੇ ਲੈ ਜੂ ਪੱਕੇ?
ਇਹ ਦਸ ਪੰਦਰਾਂ ਦਿਨ ਬਾਕੀ ਵੀਰੇ। ਠੰਡੀ ਠੁੰਡੀ ਬਹੁਤ ਹੈ ਵੀ ਕਰਮ ਵਾਲੀ।
ਹਾਂ, ਲੈ ਜਿਵੇਂ ਮਰਜ਼ੀ ਬੈਠਾ ਰਹਿ।
ਆ ਲੈ, ਮੈਂ ਉਹਨੂੰ ਦੋਨੇ ਪਾਸੇ ਬਾਇਆ ਵੀਰੇ, ਕੋਈ ਗੱਲ ਹੀ ਨਹੀਂ।
ਤੇ ਇਹਦਾ ਰੇਟ ਕਿੰਨਾ ਰਹੂਗਾ?
ਇਹਦਾ ਛਿਹੱਤਰ ਹਜ਼ਾਰ ਰੁਪਇਆ ਭਾਜੀ।
ਨਾ ਇੱਕ ਗੱਲ ਕਰ, ਪਚੱਤਰ ਹਜ਼ਾਰ ਵਾਲਾ।
ਹਾਂ, ਚੱਲ ਦੇ ਦਾਂਗੇ ਵੀਰੇ, ਪਚੱਤਰ ਦੀ ਦੇ ਦਾਂਗੇ। ਹੋਰ ਦੱਸ।
ਠੀਕ ਆ। ਲੈ ਵੀ ਆਹ ਵਹਿੜ ਵੀ ਪਚੱਤਰ ਹਜ਼ਾਰ ਰੁਪਏ ਦੀ। ਉਹੀ ਤਾਂ ਨਹੀਂ ਕਿਤੇ ਅੱਜ ਪਚੱਤਰ ਪਚੱਤਰ ਹੀ ਕਰੀ ਜਾਵੇਂ ਕਿਤੇ, ਆ ਜਾ ਕਰ ਬੰਨ ਦੇ ਕਰ।
ਨਹੀਂ ਨਹੀਂ, ਦਿਆਂਗੇ ਵੀਰੇ, ਜੇ ਕਹਿਤੀ ਤਾਂ ਦਿਆਂਗੇ ਜ਼ਰੂਰ।
ਠੀਕ ਹੈ ਗੱਲ,
ਸੌ ਕਿਲੋਮੀਟਰ ਟਰਾਂਸਪੋਰਟ ਫਰੀ ਦਿਆਂਗੇ।
ਠੀਕ ਹੈ ਗੱਲ। ਨਹੀਂ ਇਹਦਾ ਤਾਂ ਯਾਰ ਕੱਦ ਕਾਠ ਵੀ ਬੜਾ ਹੈਗਾ ਹਨਾ, ਫੁੱਲ ਸਾਈਜ਼ ਗਾਂ ਆ ਗਈ ਤੇਰੀ।
ਫੁੱਲ ਸਾਈਜ਼ ਹੈ ਵੀਰੇ। ਹਾਂ ਹਾਂ ਵੀਰੇ,
ਆਹ ਵਹਿੜ ਆ ਗਈ, ਇਸ ਵਹਿੜ ਦਾ ਸੂਆ ਬਾਈ?
ਇਹਦਾ ਸੂਆ ਵੀ ਦੂਜਾ ਵੀਰੇ।
ਦੂਜਾ ਸੂਆ।
ਹਾਂ ਵੀਰੇ, ਦੇਣੇ ਦੇ ਹਫ਼ਤੇ ਤੱਕ ਬਾਕੀ ਹੈ ਵੀਰੇ।
ਤੇ ਕਿੰਨੇ ਦਿਨ ਬਾਕੀ? ਹਫਤਾ ਬਾਕੀ ਹੈ। ਤੇ ਇਹ ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ ਵੀਰੇ?
ਦੁੱਧ ਵੀਹ ਕਿਲੋ ਹੀ ਪਾਊ ਖੁੱਲਾ ਵੀਰੇ, ਕ੍ਰੋਸ ਹੈ ਵੀਰੇ।
ਵੀਹ ਕਿਲੋ। ਲੈ ਵੀ ਆਹ ਦੇਖ ਲਓ, ਲੇਵਾ ਚੈੱਕ ਕਰ ਲਓ ਇਹਦਾ ਵੀ, ਲੇਵਾ ਲੂਵਾ ਲੰਮੀ ਤੋਰ ਦੇ ਕਰਾਂ ਸੋਹਣਿਆ ਸੱਜਣਾ, ਇਹ ਜਾਣ ਦੇ ਕਰਾਂ।
ਖੜ ਪਤੇ
ਲੈ ਆਹ ਦੇਖ ਲਓ, ਸਮੀ ਪਲੀ ਵੀ ਜਾਵਾਂ ਮੈਂ ਅੰਦਰੋਂ ਲੇਵਾ ਦਿਖਾ ਦਾਂ ਇਹਨੂੰ।
ਅੱਲਾ ਬਾਈ ਯਾਰ, ਤੂੰ ਮੈਂ ਨਾ ਕੋਈ ਚੱਕਰ ਨਹੀਂ, ਆਪਣਾ ਸਾਰਾ ਮਾਲ ਹੀ ਐਵੇਂ ਦਾ।
ਠੰਡੀ ਆ ਹਨਾ,
ਹਾਂ ਵੀਰੇ, ਦੋਨੇ ਪਾਸੇ ਬਹਿ ਕੇ ਚੋਲੇ ਭਰਾ ਆਪਣਾ।
ਬਾਹਰ ਲਿਆ ਕਰਾਂ ਇਹਨੂੰ। ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀਰੇ ਅੱਸੀ ਹਜ਼ਾਰ।
ਨਾ ਯਾਰ ਗੁਰਮੀਤ, ਮਾੜਾ ਮੋਟਾ ਕੋਈ ਮਾਨ ਤਾਨ ਤਾਂ ਕਰ ਯਾਰ।
ਮਾਨਤਾਨ ਵੀਰੇ ਕਰੀ ਜਾਂਦੇ, ਦੱਸ ਦੇ ਜਿੰਨਾ ਕਰਨਾ ਕਰ ਦਿੰਦੇ ਆ।
ਨਹੀਂ ਤੂੰ ਸਹੀ ਸਹੀ ਟਾੜਾ ਵਾਟੀ ਨਿਬੇੜ ਦੇ ਇਹਦਾ।
ਦੋ ਹਜ਼ਾਰ ਘੱਟ ਲੈ ਲਾਂਗੇ, ਅਠੱਤਰ ਦੀ ਦੇ ਦਾਂਗੇ ਵੀਰੇ।
ਅਠੱਤਰ ਦੀ, ਠੀਕ ਆ।
ਹਾਂ ਵੀਰੇ, ਸੌ ਕਿਲੋਮੀਟਰ ਟਰਾਂਸਪੋਰਟ ਫਰੀ।
ਚੱਲ ਫਿਰ ਇਹਦਾ ਸਾਰਿਆਂ ਦਾ ਉਹ ਆ ਫਰੀ ਤਾਂ।
ਹਾਂਜੀ, ਸਾਰੀਆਂ ਦਾ
ਲੈ ਵੀ ਇਹਦਾ ਲੇਵਾ ਚੈੱਕ ਕਰ ਲਓ, ਇਹ ਵੀ ਵੀਹ ਕਿਲੋ ਵਾਲੀ ਆ ਗਈ। ਤੇ ਚਾਰ ਵਹਿੜਾਂ ਤਾਂ ਦਿਖਾਤੀਆਂ ਆਪਾਂ ਸੂਣ ਵਾਲੀਆਂ। ਇੱਕ ਗੁਰਮੀਤ ਕੋਲੇ ਜਿਹੜੀ ਆਹ ਵਹਿੜ ਆ ਗਈ ਨਾ, ਇਹ ਗੁਰਮੀਤ ਮੈਨੂੰ ਐਂ ਦੱਸ, ਖੋਲ ਕੇ ਰਾ ਇਹਨੂੰ ਪਹਿਲਾਂ।
ਖੋਲ ਦਿੰਦੇ ਵੀਰੇ।
ਇਹ ਤਾਂ ਯਾਰ ਤੇਰੀ ਗਾਂ ਜਿਹੜੀ ਹੈਗੀ ਆ ਵੱਡੇ ਝੋਲ ਝੂਲ ਵੱਡਾ ਆ ਗਿਆ, ਜਿਵੇਂ ਕੱਦ ਵੀ ਵੱਡੇ ਆ ਗਈ ਹਨਾ।
ਹਾਂ ਵੀਰੇ, ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀਰੇ ਹੁਣ ਮੌਕੇ ਤੇ ਤਿੰਨ ਮਹੀਨੇ ਤੇ ਤਿੰਨ ਦਿਨਾਂ ਦੀ ਗੱਭਣ ਹੈ,
ਤਿੰਨ ਮਹੀਨੇ ਤੇ ਤੋਕੜ ਗੱਭਣ, ਤੋਕੜ ਗੱਭਣ ਆ ਗਈ, ਤਿੰਨ ਮਹੀਨਿਆਂ ਦੀ ਗੱਭਣ ਆ ਗਈ।
ਤੋਕੜ ਗੱਭਣ ਵੀਰੇ। ਹਾਂ ਵੀਰੇ, ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਵੀਰੇ ਇਹਦੇ ਕੋਲੇ ਕੋਈ ਚੋਣ ਵਾਲਾ ਦਸ ਕਿਲੋ ਚੋਲੇ, ਲੇਕਿਨ ਕੋਈ ਥੋੜੀ ਸੇਵਾ ਪਿੱਛੇ ਘੱਟ ਹੋਈ ਸੀ, ਆਪਣੇ ਕੋਲੇ ਅੱਜ ਹੀ ਆਈ ਹੈ।
ਠੀਕ ਹੈ, ਸੱਤ ਕਿਲੋ ਦੁੱਧ ਹੁਣ ਹੈਗਾ ਦੋਨੇ ਦੋਨੇ ਡੰਗਾਂ ਦਾ।
ਸੱਤ ਕਿਲੋ ਦੁੱਧ ਤਿਆਰ ਹੈ ਦੋਨਾਂ ਟਾਈਮਾਂ ਦਾ ਵੀਰੇ, ਦੋਨਾਂ ਡੰਗਾਂ ਦਾ।
ਅੱਛਾ ਗੁਰਮੀਤ, ਫਿਰ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਰਮਨਦੀਪ ਰਹੂਗਾ ਪੰਤਾਲੀ ਹਜ਼ਾਰ, ਟਾਟਾ ਬਾਟਾ ਬਿਆਲੀ ਹਜ਼ਾਰ ਵੀਰੇ।
ਟਾਟਾ ਬਾਟਾ। ਅੱਛਾ ਲੈ ਵੀ ਆਹ ਦੇਖ ਲਓ ਹੁਣ ਤੁਸੀਂ,
ਫੁੱਲ ਸਾਈਜ਼ ਵੈੜ ਵੀਰੇ, ਤਿਆਰ ਹੋਈ ਪਚਾਸੀ ਦੀ ਹੈ।
ਠੀਕ ਆ,
ਬਾਰ੍ਹਵੇਂ ਮਹੀਨੇ ਸੂੰਦੀ ਹੈ ਵੀਰੇ ਰਮਨਦੀਪ, ਜਦੋਂ ਧੁੰਦਾਂ ਪੈਣੀਆਂ ਉਦੋਂ ਹੋ ਸਕਦਾ ਵਿਚਾਰੀ ਪਚਾਨਵੇਂ ਨੂੰ ਵੀ ਹੱਥ ਲਾ ਜੀ ਕਰਮ ਵਾਲੀ।
ਹਾਂ ਠੀਕ ਆ। ਇਹ ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਐਡੀ ਵੱਡੀ ਗਾਂ ਦਾ ਜਿਹੜਾ ਰੇਟ ਬਿਆਲੀ ਹਜ਼ਾਰ ਰੁਪਿਆ ਰੇਟ ਰਹੂ ਇਹਦਾ। ਤੇ ਬੰਨਦੇ ਕਰਾਂ ਗੁਰਮੀਤ ਇਹਨੂੰ ਕਰਾਂ, ਆ ਜਾ ਫਿਰ ਕਰਾਂ, ਮੈਨੂੰ ਤੇਰਾ ਨੰਬਰ ਨੰਬਰ ਦੱਸ।
ਇਹ ਮੈਂ ਨੇੜਿਓਂ ਇਹਦਾ ਲੇਵਾ ਵੀ ਦਿਖਾ ਦਾਂ। ਆਹ ਥਣਾ ਥੁਣਾ ਦੀ ਕੁਆਲਿਟੀ ਜਿਹੜੀ ਚੰਗੀ ਹੈ।
ਪੱਚੀ ਛੱਬੀ ਕਿਲੋ ਦੁੱਧ ਕੱਢੇ ਵੀਰੇ, ਤਿਆਰੀ ਚ ਸੀ ਜਦੋਂ ਕਰਮ ਵਾਲੀ।
ਅੱਛਾ, ਠੀਕ ਆ।
ਹਾਂ, ਝੋਲੀ ਵੇਖ ਕਿੰਨੀ ਪਈ ਵੀਰੇ।
ਨਹੀਂ, ਝੋਲੀ ਝਾਲੀ ਬਹੁਤ ਪਈ ਆ। ਅੱਛਾ ਗੁਰਮੀਤ, ਜੇ ਆਪਾਂ ਹੁਣ ਰੇ ਤੇਰੇ ਫੋਨ ਨੰਬਰ ਦੀ ਗੱਲ ਕਰੀਏ?
ਫੋਨ ਨੰਬਰ ਬਾਈ ਜੀ ਆਪਣਾ ਨੜਿੰਨਵੇਂ ਨੌਂ ਇੱਕ ਪੰਜ ਪੈਂਹਠ ਸੱਤ ਸੌ ਅਠਾਈ ਜੀ,
ਨੜਿੰਨਵੇਂ ਨੌ ਇੱਕ ਪੰਜ ਪੈਂਹਠ ਸੱਤ ਸੌ ਅਠਾਈ।
ਪੈਂਹਠ ਸੱਤ ਸੌ ਅਠਾਈ ਵੀਰੇ। ਹਾਂਜੀ
ਠੀਕ ਆ। ਗੁਰਮੀਤ, ਜੇ ਕੋਈ ਹੋਰ ਆਪਦੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਹੋਵੇ ਪੰਜਾਬ ਵਾਲੇ ਭਰਾਵਾਂ ਨਾਲ, ਰਾਜਸਥਾਨ ਵਾਲੇ, ਹਰਿਆਣੇ ਵਾਲੇ ਭਰਾਵਾਂ ਨਾਲ, ਤੇ ਉਹ ਸਾਨੂੰ ਹੁਣ ਤੂੰ ਸ਼ੇਅਰ ਕਰ ਸਕਦਾ।
ਹਾਂਜੀ ਵੀਰੇ, ਮੈਂ ਇਹੀ ਸ਼ੇਅਰ ਕਹਿਣਾ ਚਾਹੁੰਦਾ ਭਰਾਵਾਂ ਨੂੰ ਆਪਣੇ ਨੂੰ ਵੀ ਪਹਿਲੀ ਗੱਲ ਤਾਂ ਇਹ ਹੈ, ਜੇ ਅੱਜ ਮੈਂ ਵੀਡੀਓ ਲਵਾਈ ਹੈ ਤੇ ਜਦੋਂ ਵੀ ਕਿਤੋਂ ਵੀ ਤੁਸੀਂ ਮਾਲ ਆਪਣਾ ਖਰੀਦਦੇ ਆ ਤੇ ਇਕੱਲੇ ਵੀਡੀਓ ਤੇ ਮਾਲ ਨਾ ਖਰੀਦੋ, ਪਹਿਲਾਂ ਵੀਡੀਓ ਕਾਲ ਕਰਕੇ ਜਾਂ ਵੀਡੀਓ ਮੰਗਵਾ ਕੇ ਪੱਕਾ ਵੇਖੋ ਐਡਰੈਸ ਪੱਕਾ ਹੈ ਜਾਂ ਗਲਤ ਆ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ,
ਆਹ ਗੱਲ ਜ਼ਰੂਰੀ ਫਾਈਨਲ ਕਰਿਓ, ਕਿਸੇ ਦੇ ਬਿਨਾਂ ਕਹੇ ਤੇ ਪੈਸੇ ਨਾ ਪਾਇਆ ਕਰੋ ਵੀਰੇ।
ਸਹੀ ਗੱਲ ਆ।
ਹਾਂ, ਖਾਤੇ ਪੈਸੇ ਨਾ ਪਾਇਆ ਕਰੋ, ਪਹਿਲਾਂ ਤਸੱਲੀ ਕਰੋ ਫੇਰ ਪੈਸੇ ਪਾਓ ਵੀਰੇ।
ਠੀਕ ਹੈ, ਠੀਕ ਹੈ ਗੱਲ,
ਅੱਜ ਕੱਲ੍ਹ ਵੀਰੇ ਰਮਨਦੀਪ ਫਰੋਡ ਬਹੁਤ ਚੱਲ ਰਿਹਾ, ਤੁਸੀਂ ਵੀ ਇਹ ਜਾਣਕਾਰੀ ਦਿੰਦੇ ਰਹਿੰਦੇ ਆ।
ਸਹੀ ਗੱਲ ਆ। ਨਹੀਂ, ਇਹ ਮੇਨ ਗੱਲ ਆ, ਕਿਉਂਕਿ ਆਪਣਾ ਜਿਹੜਾ ਹੁਣ ਹੈਗਾ ਇਹ ਪੱਕਾ ਅੱਡਾ।
ਹਾਂਜੀ, ਇਹ ਮੇਨ ਗੱਲ ਹੈ ਵੀਰੇ। ਹਾਂਜੀ, ਪੱਕਾ ਅੱਡਾ ਵੀਰੇ। ਕਈ ਵਾਰੀ ਕਈ ਬੰਦੇ ਕੀ ਕਰਦੇ, ਵੀਡੀਓ ਕਿਤੋਂ ਪਵਾ ਦਿੰਦੇ ਆ, ਪੈਸੇ ਆਪਦੇ ਖਾਤੇ 'ਚ ਪਾ ਲੈਂਦੇ।
ਕਿੰਨੇ ਸਾਲ ਹੋ ਗਏ ਗੁਰਮੀਤ?
ਮੈਂ ਇਹ ਗੱਲ ਕਹਿੰਦਾ ਤਸੱਲੀ ਕਰੋ ਪਹਿਲਾਂ, ਉਹੀ ਬੰਦਾ, ਉਹੀ ਜਗ੍ਹਾ, ਉਹੀ ਪਸ਼ੂ ਹੈ, ਕੀ ਗੱਲਬਾਤ ਹੈ ਵੀਰੇ।
ਠੀਕ ਆ। ਅੱਛਾ ਗੁਰਮੀਤ, ਕਿੰਨੇ ਸਾਲ ਹੋ ਗਏ ਤੈਨੂੰ ਕੰਮ ਕਰਦੇ ਨੂੰ?
ਮੈਨੂੰ ਵੀਰੇ ਸਤਾਰਾਂ ਸਾਲ ਹੋ ਗਏ।
ਸਤਾਰਾਂ ਸਾਲ।
ਹਾਂ ਵੀਰੇ, ਗਾਵਾਂ ਦਾ ਜ਼ਿਆਦਾ ਕਰਦੇ ਵੀਰੇ, ਵੈਸੇ ਮੱਝਾਂ ਦਾ ਵੀ ਕਰਦੇ ਨੇ, ਪਰ ਹੁਣ ਥੋੜ੍ਹੀਆਂ ਮੱਝਾਂ ਦਾ ਘਟਾ ਰੱਖਿਆ ਹੈ।
ਅੱਛਾ, ਗਾਵਾਂ ਤੇ ਹੀ ਕਰਦਾ ਯਾਰ ਜੇ ਤੇਰੇ, ਆਏ ਹਾਏ ਹਾਏ, ਜੇ ਯਾਰ ਮੈਨੂੰ ਐਂ ਦੱਸ, ਕੋਈ ਚੰਗੀਆਂ ਦੋ ਚਾਰ ਮੱਝਾਂ ਵੀ ਲਿਆਇਆ ਕਰੇ।
ਹਾਂ ਵੀਰੇ, ਬਸ ਵੀਰੇ ਤੁਹਾਡੇ ਆਪਣਾ ਕਰਾਂਗੇ, ਖਵਾਇਸ਼ ਪੂਰੀ ਕਰਾਂਗੇ ਅਗਲੇ ਗੇੜ ਤੋਂ, ਪਰਮਾਤਮਾ ਸੁੱਖ ਦੇ ਦੋ ਮੱਝਾਂ ਲੈ ਕੇ ਆਵਾਂਗੇ।
ਠੀਕ ਹੈ ਨਾ? ਤੇਰੇ ਏਰੀਏ ਦੀ ਤੇਰੇ ਏਰੀਏ ਦੀ ਮੱਝ ਚੰਗੀ ਸੁਣੀ ਦੀ।
ਹਾਂ, ਅਗਲੀ ਵੀਡੀਓ 'ਚ ਮਿਲਣਗੀਆਂ ਵੀਰੇ ਮੱਝਾਂ। ਹਾਂ ਵੀਰੇ, ਬਹੁਤ ਚੰਗੀਆਂ ਮੱਝਾਂ, ਵੀਹ ਵੀਹ ਕਿਲੋ ਦੁੱਧ ਵਾਲੀਆਂ ਮੱਝਾਂ ਬਾਈ ਜੀ।
ਅੱਛਾ, ਵੈਰੀ ਗੁੱਡ।
ਹਾਂਜੀ ਹਾਂ, ਬਹੁਤ ਟੌਪ ਦੀਆਂ ਮੱਝਾਂ ਵੀਰੇ।
ਚਲੋ, ਬਹੁਤ ਬਹੁਤ ਧੰਨਵਾਦ ਹੈ ਤੇਰਾ ਗੁਰਮੀਤ। ਤੇ ਬਾਕੀ ਮਿੱਤਰੋ, ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਚਿਹਰਾ ਜਿੱਥੇ ਮਰਜ਼ੀ ਵੀਡੀਓ ਬਣਾਈਏ, ਪਰ ਤੁਸੀਂ ਇੱਥੇ ਆ ਕੇ ਆਪਦੀ ਦੋ ਡੰਗ ਦੀ ਤਸੱਲੀ ਕਰ ਲਿਓ। ਤਸੱਲੀ ਕਰਕੇ ਤੁਸੀਂ ਕੋਈ ਵੀ ਗਾਂ ਖਰੀਦ ਕਰ ਸਕਦੇ ਹੋ। ਆਪਣਾ ਕੰਮ ਇਕੱਲਾ ਤੁਹਾਨੂੰ ਵੀਡੀਓ ਬਣਾ ਕੇ ਤੁਹਾਨੂੰ ਮੱਝਾਂ ਗਾਵਾਂ ਦਿਖਾਉਣ ਦਾ। ਕਿਵੇਂ ਲੱਗੇ ਬਾਈ ਗੁਰਮੀਤ ਦੇ ਰੇਟ, ਦੱਸਿਓ ਫਿਰ।